ਅੱਛਾ ਚੱਲ ਬਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਸਿੱਧੂ ਦੇ ਉੱਤੇ ਮੁਕੱਦਮਾ ਦਰਜ ਹੋਇਆ ਸੀਗਾ 20 ਤਰੀਕ ਨੂੰ 384 ਦਾ ਕਿ ਉਹਨੇ ਕਿਸੇ ਬੀਬੀ ਕੋਲੋਂ 20000 ਰੁਪਿਆ ਫਜੰਤ ਕੋਲੋਂ ਲੋਤੀ ਮੰਗੀ ਆ ਉਹ ਬੀਬੀ ਜਿਹਦੇ ਉੱਤੇ ਪਹਿਲਾਂ ਕਈ ਮੁਕੱਦਮੇ ਜਿਹੜੇ 420 ਦੇ ਦਰਜ ਐ ਜਿਨੇ ਲੱਖਾਂ ਰੁਪਈਆ ਦੀ ਠੱਗੀ ਲੋਕਾਂ ਨਾਲ ਮਾਰੀ ਐ ਉਹਦੀ ਜ਼ਮਾਨਤ ਹੋ ਗਈ ਸੀ ਕੱਲ ਉਹਦੀ ਜ਼ਮਾਨਤ ਅੱਜ ਭਰਾ ਦਿੱਤੀ ਗਈ ਸੀਗੀ ਭਾਨਾ ਸਿੱਧੂ ਮਲੇਰਕੋਟਲੇ ਦੇ ਵਿੱਚ ਬੰਦ ਸੀ ਸੋ ਜੇ ਦੇਖੋ ਧੱਕੇ ਦੀ ਗੱਲ ਜਿਵੇਂ ਕਿ ਅਸੀਂ ਪਹਿਲੇ ਹੀ ਕਿਹਾ ਸੀਗੇ ਭਾਨਾ ਸਿੱਧੂ ਨੂੰ ਇਹ ਬਾਹਰ ਨਹੀਂ ਆਉਣ ਦੇਣਗੇ ਅੱਜ 11 ਵਜੇ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਨੂੰ ਲੈ ਗਈ ਆ ਕੇ ਸਦਰ ਥਾਣੇ ਦੇ ਵਿੱਚ ਮੁਕੱਦਮਾ ਨੰਬਰ 8 379 ਬੀ ਦਾ ਮੁਕੱਦਮਾ ਇੱਕ ਹੋਰ ਦੇਤਾ ਕਹਦਾ ਮੁਕੱਦਮਾ ਚੈਨੀ ਖੋਣ ਦਾ ਮੁਕੱਦਮਾ ਵੀ ਭਾਨੇ ਨੇ ਚੈਨੀ ਖੋਹੀ ਹੈ 379 ਬੀ ਖੋ ਦਾ ਮੁਕੱਦਮਾ ਇੱਕ ਭਾਨੇ ਦੇ ਉੱਤੇ ਸਦਰ ਥਾਣਾ ਪਟਿਆਲਾ ਚ ਦਰਜ ਕਰਕੇ ਅੱਜ ਮਲੇਰ ਕੁੰਨੋਂ ਤਣ ਕੇ 11 ਵਜੇ ਜੇਲ੍ਹ ਤੋਂ ਲਾ ਜਾ ਕੇ ਤੇ ਪੇਸ਼ ਕਰਕੇ ਪਟਿਆਲਾ ਅਦਾਲਤ ਤੇ ਉਹਦਾ ਰਿਮਾਂਡ ਫੇਰ ਲੈ ਲਿਆ ਜਿਸ ਤਰੀਕੇ ਨਾਲ ਪਹਿਲਾਂ ਸੀਐਸਟਾਫ ਦੇ ਵਿੱਚ ਉਹਨੂੰ ਨੰਗਾ ਕਰਕੇ ਉਹਦੀ ਕੁੱਟਮਾਰ ਕੀਤੀ ਉਹਦੇ ਪਾਣੀ ਪਾਇਆ ਉਹਦੀਆਂ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ ਹੁਣ ਇਹ ਪਟਿਆਲਾ ਸੀਐਸਟਾਫ ਦੇ ਵਿੱਚ ਕੀ ਕਰਨਗੇ ਆਉਣ ਵਾਲੇ ਦਿਨਾਂ 'ਚ ਇਹ ਤੁਸੀਂ ਆਪ ਹਿਸਾਬ ਲਾ ਲਿਓ ਆਪ ਸੋਚ ਲਿਓ ਇਹ ਇੰਨੀ ਘਨੇਉਣੀ ਹਰਕਤ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਯਾਰ ਐਨੇ ਬੁੱਚੜੇਪਨੇ ਦੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕੋ ਤੁਹਾਡੇ ਸਾਹਮਣੇ ਜੋ ਹੋ ਰਿਹਾ ਤੁਹਾਡੇ ਸਾਹਮਣੇ ਹੋ ਰਿਹਾ ਆਪਾਂ ਦੇਖ ਰਹੇ ਆ ਕਿਵੇਂ ਚੈਨੀ ਖੋਊਗਾ ਭਾਨਾ ਚੈਨੀ ਖੋਣ ਦਾ ਪਰਚਾ ਭਾਨੇ ਤੇ ਹੁਣ ਇੱਥੋਂ ਦਾ ਸਾਫ ਨਜ਼ਰ ਆਉਂਦਾ ਨਾ ਸਾਫ ਸਮਝ ਆਉਂਦੀ ਹੈ ਗੱਲ ਦੀ ਜਿਹੜੇ ਕਈ ਆਮ ਆਦੀ ਪਾਰਟੀ ਦੇ ਹਮਾਇਤੀ ਚੀਕਾ ਮਾਰਦੇ ਰਲਾ ਪਾਉਂਦੇ ਸੀ ਕਿ ਇਹ ਤਾਂ ਜੀ ਏਜੰਟ ਨੇ ਪਰਚਾ ਕਰਾਤਾ ਜੀ ਹੋਸਾ ਦਾ ਭਾਨੇ ਨੇ ਲੈ ਲੇ ਹੁਣ ਜੀ ਪੈਸੇ ਮੰਗ ਲੇ ਹੁਣ ਜੀ ਹੁਣ ਭਾਨੇ ਨੇ ਐ ਵੀ ਕਰ ਵੀ ਹਾਂ ਚੈਨੀਆਂ ਵੀ ਖੋਲ੍ਹਣਗੀਆਂ ਹੋਣਗੀਆਂ ਤੁਸੀਂ ਤਾਂ ਉਹ ਲੋਕੋਂ ਇੱਥੇ ਚਾਹੇ ਮਰਵਾਈ ਵੀ ਜਾਂਦਾ ਮੁੰਡਿਆਂ ਨੂੰ ਇਹ ਜੇਲਾ ਦੀ ਵੀ ਸਤਾਈ ਜਾਂਦਾ ਕਟਾਈ ਵੀ ਜਾਂਦਾ ਜਲੀਲ ਵੀ ਕਰਾਈ ਜਾਂਦਾ ਉਹਨਾਂ ਦੀਆਂ ਵੀਡੀਓ ਨੰਗਿਆਂ ਦੀਆਂ ਹੀ ਬਣਾਈ ਜਾਂਦਾ ਤੁਸੀਂ ਨਹੀਂ ਮੰਨਣਾ ਤੁਸੀਂ ਇੱਕੋ ਹੀ ਰੱਟ ਲਾਈ ਰੱਖਣੀ ਹੈ ਕਿ ਨਾਲ ਦਾ ਮੁੱਖ ਮੰਤਰੀ ਨਹੀਂ ਹੋਇਆ ਇੱਕ ਪਾਸੇ ਅਜੇ ਬਿਆਨ ਦੇ ਕੇ ਗਿਆ ਪਟਿਆਲੇ ਆਪਣੇ ਲੁਧਿਆਣੇ ਕਿ ਸਾਡੇ ਭਾਈ ਤੀਜੇ ਮਹੀਨੇ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ ਸਾਡੇ ਘਰ ਕੋਈ ਨਵਾਂ ਬੱਚਾ ਆਉਣ ਵਾਲਾ ਹੈ ਮੁੰਡਾ ਜਾਂ ਕੁੜੀ ਆਸੀ ਉਹ ਟੈਸਟ ਨਹੀਂ ਕਰਾਵਾਂਗੇ ਅਸੀਂ ਕਹਿੰਦੇ ਆ ਕਿ ਹਰ ਬੰਦੇ ਦੇ ਹਰ ਇਨਸਾਨ ਦੇ ਘਰੇ ਬੱਚਾ ਹੋਣਾ ਚਾਹੀਦਾ ਹਰ ਇਨਸਾਨ ਨੂੰ ਚਾਹ ਹੁੰਦਾ ਖੁਸ਼ੀ ਹੁੰਦੀ ਆ ਬੱਚੇ ਦੀ ਤੇਰਾ ਵਿਆਹ ਹੋਇਆ ਭਾਈ ਤੇਰੇ ਜਵਾਕ ਹੋਣਾ ਚਾਹੀਦਾ ਵਿਆਹ ਹੋਇਆ ਜਵਾਕ ਵੀ ਹੋਣੇ ਸੀ ਪਰ ਤੂੰ ਲੋਕਾਂ ਦੇ ਜਵਾਕਾਂ ਨਾਲ ਕੀ ਕਰ ਰਿਹਾ ਸੋਚਣ ਵਾਲੀ ਗੱਲ ਆ ਕੀ ਪਾਣਾ ਕਿਸਦਾ ਪੁੱਤ ਨਹੀਂ ਇਹਦਾ ਭਰਾ ਨਹੀਂ ਕਿਸਦਾ ਬੱਚਾ ਨਹੀਂ ਉਹਦੀ ਮਾਂ ਵੀ ਮਰੀ ਵੀ ਹੈ ਉਹਦਾ ਇਕੱਲਾ ਪਿਓ ਹੀ ਹੈ ਘਰੇ ਭਰਾ ਹੀ ਹੈ ਜਿਹਨੂੰ ਤੂੰ ਨੰਗੇ ਕਰਾ ਕਰਾ ਕੇ ਸੀਐਸਟਾਫਾਂ ਦੇ ਵਿੱਚ ਉਹਨੂੰ ਕਟਾਰ ਰਿਹਾ ਉਹਦੀ ਵੀਡੀਓ ਬਣਾ ਕੇ ਦੇਖ ਰਿਆਂ ਵੀਡੀਓ ਕਾਲ ਤੇ ਦੇਖ ਰਿਆਂ ਵੀ ਕੁੱਟ ਰਹੇ ਕਿ ਨਹੀਂ ਕੁੱਟ ਰਹੇ ਕੀ ਸਾਡੇ ਪੰਜਾਬ ਦੇ ਲੋਕਾਂ ਦੀ ਜਮੀਰ ਚੋਂਦੀ ਹੈਗੀ ਆ ਕਿ ਇਹਨਾਂ ਗੱਲਾਂ ਦਾ ਜਵਾਬ ਅਥੋਂ ਮੰਗਣਗੇ ਜੇ ਤਾਂ ਮਾਰੀ-ਮੋਟੀ ਵੀ ਬਾਈ ਅਣਖ ਗੈਰ ਤੋਂ ਅੰਦਰ ਬਚੀ ਆ ਕੋਈ ਗੁੱਸਾ ਰੋ ਹੈਗਾ ਯਾਰ ਤਾਂ 23 ਤਰੀਕ ਨੂੰ ਕੋਰਟ ਤੋਂ ਨੇ ਇਕੱਠ ਰੱਖਿਆ ਤੇ ਪਿੰਡ ਪਹੁੰਚੋ ਰਾਤ ਪਹੁੰਚੋ ਤੇ ਨਹੀਂ ਭਾਨੇ ਦੇ ਇੱਥੋਂ ਜਵਾਨ ਤੋਂ ਦੋ ਪਰਤੇ ਹੋਰ ਉੱਤੋਂ ਉਹ ਚਾਰ ਹੋਰ ਆਹੀ ਕੁਛ ਚੱਲੀ ਜਾਊਗਾ ਖੇਰੇਲੀ ਅੱਜ ਖੇਰੇਲੀ ਹੋਣੀ ਆ ਬਿਲਕੁਲ ਖੇਰ ਨਾ ਵੀ ਇਹੀ ਹੋਇਆ ਇੱਕ ਪਰਤੇ ਜਵਾਨ ਤੋਂ ਹੀ ਦੂਜਾ ਦੇਤਾ ਉੱਥੋਂ ਜਵਾਨ ਤੋਂ ਹੀ ਉਦਮਾਨਦਰ ਅਦਕਰਾਉਣ ਦੀ ਖਾਤਰ ਪੰਤਮਾਨ ਵਗਾ ਸੀ ਸੁਪਰੀਮ ਕੋਰਟ 5 ਕਰੋੜ ਰੁਪਇਆ ਪੰਤਮਾਨ ਨੇ ਸਖਪਾਲ ਸਿੰਘ ਖੈਰੀ ਦੀ ਜ਼ਮਾਨਤ ਹੋਈ ਹਾਈ ਕੋਰਟੋਂ ਰੱਦ ਕਰਾਉਣ ਲਈ ਸੁਪਰੀਮ ਕੋਰਟ ਤੱਕ ਲਾਇਆ ਉਹ ਵਕੀਰ ਕੀਤੇ ਆ ਨੇ ਦਿੱਲੀੋਂ ਲਿਆ ਕੇ ਹਾਲਾਂਕਿ 2-250 ਵਕੀਲਾਂ ਦੀ ਟੀਮ ਹੈ ਪਰ ਦਿੱਲੀੋਂ ਉਹ ਵਕੀਲਾਂ ਦੇ ਜਿਹੜੇ 1 ਘੰਟੇ ਦੀ 10 ਤੋਂ 15 ਲੱਖ ਰੁਪਇਆ ਫੀਸ ਲੈਂਦੇ ਆ ਵੀ ਖੈਰਾ ਕਿਸ ਤਰੀਕੇ ਨਾਲ ਬਾਹਰ ਨਾ ਆ ਜੇ 5 ਕਰੋੜ ਰੁਪਇਆ ਲੱਗਿਆ ਤੇ ਜੋ ਪੈਖ ਕਿਥੋਂ ਲੈ ਪੰਜਾਬ ਦੇ ਖਜ਼ਾਨੇ ਚੋਂ ਸਾਡੇ ਵਰਗੇ ਲੋਕ ਸਾਡੇ ਵਰਗੇ ਬੰਦੇ ਖੈਰਾ ਹੋਵੇ ਭਾਨਾ ਹੋਵੇ ਮੈਂ ਹੋਵਾਂ ਜੇ ਕੋਈ ਆਵਾਜ਼ ਬੁਲੰਦ ਕਰਦੇ ਆ ਇਹਨਾਂ ਨੂੰ ਸਵਾਲ ਕਰਦੇ ਆ ਲੋਕ ਮਾਰੂ ਨੀਤੀਆਂ ਪੰਜਾਬ ਮਾਰੂ ਨੀਤੀਆਂ ਦੇ ਉੱਤੇ ਇਹਨਾਂ ਨੂੰ ਸਵਾਲ ਕਰਦੇ ਆ ਜੋ ਫਿਊਲ ਪਹਿਲੇ ਸਭ ਪੰਜਾਬ ਦਾ ਪਾਣੀ ਮੂੰ ਬਹਾਇਆ ਜਾ ਰਿਹਾ ਹੈ 62000 ਰੁਪਏ ਚੱਕ ਕੇ ਪੰਜਾਬ ਦਾ ਉਹ ਮਸ਼ਹੂਰੀਆਂ ਤੇ ਐਡਾਂ ਤੇ ਬੋਰਡਾਂ ਤੇ ਜਹਾਜ਼ਾਂ ਦੇ ਤੇਲਾਂ ਦੇ ਖਰਚੇ ਕੀਤੇ ਜਾ ਰਹੇ ਆ ਉਹ ਵਿਆਹਾਂ ਦੇ ਖਰਚੇ ਕੀਤੇ ਜਾ ਰਹੇ ਆ ਉਹ ਦੂਜੇ ਸੂਬਿਆਂ ਦੇ ਵਿੱਚ ਤੇਲ ਫੁਕਿਆ ਜਾ ਰਿਹਾ ਜਹਾੜਾ ਨਹੀਂ ਪੰਜਾਬ ਦੇ ਪੈਸੇ ਦਾ ਬਾਹਰਲੇ ਬੰਦਿਆਂ ਨੂੰ ਇੱਥੇ ਨੌਕਰੀਆਂ ਤੇ ਬਿਠਾਇਆ ਜਾ ਰਿਹਾ ਚਿੱਟਾ ਆ ਮਾ ਇੱਥੇ ਹੁਣੀ ਇੱਥੇ ਮਿਊਸਪਲ ਕਮੇਟੀ ਦੇ ਵਿੱਚ ਜਈ ਰੱਖਨੇ ਆ ਉਹਦਾ ਪੇਪਰ ਹੋ ਗਿਆ 20 ਤਰੀਕ ਨੂੰ ਤੇ ਸਾਰਾ ਪੇਪਰ ਹਰਿਆਣੇ ਦੇ ਲੀਕ ਹੋਇਆ ਤੇ ਹਰਿਆਣੇ ਦੇ ਬੰਦੇ ਸਿਲੈਕਟ ਹੋਣਗੇ ਆ ਪਰਸੋ ਫੇਰ ਪੇਪਰ ਹੋਣਾ ਆਪਣਾ ਅਸਿਸਟੈਂਟ ਸੁਪਰਡੈਂਟ ਦਾ ਜਿਹੜੇ ਰੱਖਨੇ ਆ ਐਸਐਸ ਸੁਪਰਡੈਂਟ ਮਿਸਪੈਲਟੀਆਂ ਦੇ ਵਿੱਚ ਉਹ ਪੇਪਰ ਵੀ ਤੁਸੀਂ ਦੇਖ ਲਓ ਵੀ ਹਰਿਆਣੇ 'ਚ ਲੀਕ ਹੋ ਜਾਂਦਾ ਹਰਿਆਣੇ ਦੀਆਂ ਕੰਪਨੀਆਂ ਬਾਹਰ ਦੀਆਂ ਕੰਪਨੀਆਂ ਪੇਪਰ ਲੈਂਦੀਆਂ ਉਹ ਪਹਿਲਾਂ ਲੀਕ ਕਰਕੇ ਆਪਣੇ ਬੰਦੇ ਨੂੰ ਪੇਪਰ ਦੱਸ ਦਿੰਦੀਆਂ ਉਹੀ ਬੰਦੇ ਸਿਲੈਕਟ ਹੋ ਜਾਂਦੇ ਆ ਅਸੀਂ ਨਾ ਪੁੱਛ ਗਏ ਵੀ ਪੰਜਾਬ ਦੇ ਨੌਜਵਾਨਾਂ ਦਾ ਹੱਕ ਤੂੰ ਮਾਰ ਰਿਹਾ ਅਸੀਂ ਨਾ ਪੁੱਛ ਗਏ ਆ ਪੰਜਾਬ ਦੇ ਲੋਕ ਖੜੇ ਆ ਬਾਈ ਪੁੱਛ ਲੋ ਐਂਬੂਲੈਂਸ ਚੱਕਾ ਬਾਈ ਚੱਕਾ ਦੱਸ ਦੋ ਪਿੰਡ ਵਾਲਿਓ ਆ ਆਵਾ ਬਾਈ ਆ ਆਵਾ ਹੈ ਐਂ ਐਮ뷸ੈਂਸ ਵਾਲੇ ਆਪਣੇ ਕੱਢ ਕੇ ਬਾਹਰ ਲੈ ਰੱਖੀ ਹੁੰਦਾ ਚਿੱਟਾ ਪੁੱਸ ਲੋ ਫੋਲਾ ਬਾਈ ਬਾਹਾਂ ਖੜੀਆਂ ਕਰੋ ਜੇ ਆਮ ਹੈ ਜੇ ਘਟਿਆ ਤਾਂ ਥੱਲੇ ਰੱਖ ਲਿਓ ਬਾਹਾਂ ਆ ਆਵਾ ਆ ਆਵਾ ਬਾਈ ਵਾਧੂ ਅਸੀਂ ਇਹ ਸਵਾਲ ਇਹ ਲੋਕਾਂ ਦੇ ਸਵਾਲ ਆ ਇਹਨਾਂ ਦੇ ਕਿ ਤੂੰ 4 ਮਹੀਨਿਆਂ ਦੀ ਖਤਮ ਕਰਨ ਦੀ ਗੱਲ ਕਰਦਾ ਸੀ 26 ਜਨਵਰੀ ਅੱਜ ਤੂੰ ਕਿਹਾ ਸੀ ਵੀ 26 ਜਨਵਰੀ ਤੱਕ ਸਾਡੇ ਕੋਲ ਟੀਮਾਂ ਤਿਆਰ ਹੋ ਗਈਆਂ ਰੋਡਮੈਪ ਤਿਆਰ ਹੋ ਗਿਆ ਅਸੀਂ 26 ਜਨਵਰੀ ਤੱਕ ਚਿੱਟੇ ਨੂੰ ਜਮ੍ਹਾਂ ਖਤਮ ਕਰ ਦਾਂਗੇ ਆ ਪਿੰਡਾਂ ਦੇ ਲੋਕ ਤਬਾਹ ਹੋਏ ਪਏ ਆ ਯਾਰ ਮਾਮਾ ਰੋਜ਼ ਬਿਲਕਦੀਆਂ ਪਿੰਡਾਂ ਚ ਹੀ ਜਾਂਦੇ ਆ ਕਿ ਸਾਡੇ ਪੁੱਤ ਬਚਾ ਲੋ ਸਾਡੇ ਪੁੱਤ ਬਚਾ ਲੋ ਨੌਜਵਾਨ ਕੁੜੀਆਂ ਰੰਡੀਆਂ ਹੋ ਰਹੀਆਂ ਨੇ ਹਾਂ ਦੁਕਾਨ ਤੇ ਜੇ ਅਸੀਂ ਸਵਾਲ ਪੁੱਛਦੇ ਰਲਕਦੇ ਆ ਉਹ ਮੇਰੇ ਲਈ ਪਰਚਾ ਤੈਨੂੰ ਉਥੇ ਚਿੱਟੇ ਦਾ ਤਰਨ ਤਾਰਨ ਹਰੀਗੇ ਪੱਤਰ ਮੇਰੇ ਤੇ ਪਰਚਾ ਹੋ ਗਿਆ ਕੀਤਾ ਇਹ ਤੂੰ ਇਸ ਕਰਕੇ ਕਿ ਮੈਂ ਸਵਾਲ ਪੁੱਛਦਾ ਹਜੇ ਵੀ ਬਾਨਾ ਬੰਦਾ ਅੰਦਰ ਹੋਰ ਚੇਨੀ ਖੋਣ ਦੇ ਪਰਚੇ ਦੇਦੇ ਕਿ ਸਵਾਲ ਪੁੱਛਦੇ ਤੈਨੂੰ ਬਾਈ ਹਜੇ ਤੈਨੂੰ ਵੀ ਛੱਡ ਸਕਦੇ ਆ ਯਾਤਰਾ ਚੱਲੀ ਜਾਂਦੀ ਐ ਏਡੀ ਤੋਂ ਸੋ ਇਸ ਕਰਕੇ ਪੰਜਾਬ ਦੇ ਲੋਕੋ ਜੇ ਆਪਣੇ ਧੀਆ ਪੁੱਤ ਬਚਾਉਣੇ ਆ ਆਪਾਂ ਯਾਰ ਗੱਲ ਕਰਦੇ ਰਿਹਾ ਆਪਾਂ ਸੁਣਦੇ ਅੱਜ ਵੀ ਵੀ 80 ਦੇ ਦੌਰ ਚ 90 ਦੇ ਦੌਰ ਚ ਕੀ ਹੁੰਦਾ ਰਿਹਾ ਜਹਦਰ ਕੌਕੇ ਦੀ ਕਹਾਣੀ ਸਾਡੇ ਸਾਹਮਣੇ ਆਈ ਆ ਵੀ ਕਿਵੇਂ ਤੁਛਦਰ ਕੀਤਾ ਕਿਵੇਂ ਨੰਗੇ ਕਰ ਕਰਕੇ ਚੱਡੇ ਪਾੜੇ ਅੱਖਾਂ ਕੱਢੀਆਂ ਟੋਟੇ ਟੋਟੇ ਕਰਕੇ ਦਰਿਆਵਾਂ 'ਚ ਡੋੜੇ ਕੀ 80 90 ਦਾ ਦੌਰ ਨਹੀਂ ਹੋਣੇ ਕੀ ਇੰਨੀ ਨਿੱਜੀ ਦਸ਼ਮਣੀ ਪਾਲ ਰਿਹਾ ਭਵੰਤ ਸਾਡੇ ਨਾਲ ਯਾਰ ਤੂੰ ਕਿੰਨਾ ਕੁਝ ਬੋਲਦਾ ਰਿਹਾ ਪਿਛਲੇ ਨਾਲ ਸਰਕਾਰਾਂ ਨੂੰ ਕਿੰਨਾ ਕੁਝ ਬੋਲਦਾ ਰਿਹਾ ਹਰਸਿਮਰਤ ਕੌਰ ਵਰਗੀਆਂ ਨੂੰ ਇਹ ਸਿਮਰੋਵੇ ਫਲਾਨੀ ਐਟਮ ਕੀ ਹੈ ਕਿਕਲੀਆਂ ਪਾਪਾ ਸੁਣਾਉਂਦਾ ਸੀ ਕੀ ਕੋਈ ਬੋਲਿਆ ਤੂੰ ਕੈਪਟਨ ਮਰਿੰਦਰ ਨੂੰ ਕਿ ਪਜਾਮੀ ਐ ਚਾੜਦਾ ਐ ਇਹ ਇਜਾਜ਼ਤ ਐ ਤੇ ਰੂਸਾ ਲਈ ਫਿਰਦਾ ਐ ਤੇਰੇ ਨਾਲ ਕਿਹਨੇ ਐ ਕੀਤਾ ਨੀ ਯਾਰ ਤੈਨੂੰ ਨੰਗਾ ਕਰਕੇ ਇਹਨੇ ਢਾਇਆ ਨੀ ਜਾ ਕੇ ਇਸ ਦੇ ਸੀਐਸਟਾਫ ਸੱਤ ਰਦਮ ਅੱਜ ਅਸੀਂ ਤੁਹਾਨੂੰ ਕੋਈ ਦਲੀਲ ਨਾਲ ਸਵਾਲ ਪੁੱਛਦੇ ਐ ਤੁਹਾਡੇ ਨਾਲ ਆ ਵਾਪਰ ਰਿਹਾ ਓਏ ਪੰਜਾਬ ਦੇ ਲੋਕੋ ਇਹ ਪਤਾ ਨਹੀਂ ਕੀ ਛੱਡ ਢਾਉਣਗੇ ਦੇ ਨਾਲ ਪਟਿਆਲੇ ਸੀਆਈ ਦੇ ਵਿੱਚ ਇਹ ਪਹੁੰਚਾ ਚੁੱਕਿਆ ਰਿਮਾਂਡ ਤੇ ਉਹਨੂੰ ਤभी ਉਦੋਂ ਇਹ ਗੱਲ ਹੋ ਗਈ ਸੀ ਜਿੱਦੇ ਭਾਨੇ ਨੂੰ ਉਦੋਂ ਜੇਲ੍ਹ ਛੱਡਣ ਤੋਂ ਪਹਿਲਾਂ ਦਵਾਰੇ ਜਦ ਰਿਮਾਂਡ ਨਹੀਂ ਮਿਲਿਆ ਜੱਜ ਨੇ ਦਵਾਰਾ ਕਹਤਾ ਵੀ ਜੇਲ੍ਹ ਛੱਡ ਦਿਓ ਉਸ ਤੋਂ ਬਾਅਦ ਸੀ.ਐਸ.ਟਾਫ ਇਹ ਲੈ ਜਾਣੀ ਲਈ ਆਈ ਸੀ ਤੇ ਸੀ.ਐਸ.ਟਾਫ ਦੇ ਵਿੱਚ ਇਹਨੂੰ ਕਿਹਾ ਗਿਆ ਸੀ ਭਾਨੇ ਨੂੰ ਕਿ ਹਲੇ ਤੂੰ ਬੰਦਾ ਬੜੇ ਨੇ ਤੈਨੂੰ ਬਣਾਵਾਂਗੇ ਤੈਨੂੰ ਦੱਸਾਂਗੇ ਥਾਣੇ ਸੀ.ਆਈ ਕੀ ਹੁੰਦਾ ਹੈ ਕਿ ਦਵਾਰੇ ਦੀ ਗੱਲ ਹੈ ਤੂੰ ਭਾਨੇ ਨੂੰ ਦਵਾਰੇ ਲਗਾਇਆ ਜੋ ਦਿਖਾਉਣ ਲੱਗ ਗਿਆ ਰੰਗ ਆਪਣਾ ਇਹ ਬਈ ਜਿਹਦੇ ਯਾਤਰਾ ਤੇਰੀ ਉੱਧੀ ਕਹਤਾ ਸੀ ਤੂੰ ਵੀ ਇਹ ਕਹੂਗਾ ਕੰਮਾ ਬਿਲਕੁਲ ਜਿਹਦੇ ਯਾਤਰਾ ਤੜੀਆ 14 ਦਿਨ ਅਸੀਂ ਕਹਿਤਾ ਸੀ ਇਹ ਸਾਡੀ ਯਾਤਰਾ ਨੂੰ ਰੋਕਣਗੇ ਖੱਲ ਪਾਉਣਗੇ ਸਿਰੇ ਨਹੀਂ ਚੜ੍ਹਦੇ ਸਾਡੇ ਬੰਦੇ ਨੂੰ ਠੱਠ ਕਰਨਗੇ ਸਾਨੂੰ ਫੜਨਗੇ ਝੂਠੇ ਮੁਕਦਮੇ ਦਰਜ ਕਰਨਗੇ ਆ ਦੇਖੋ ਚੈਨੀ ਖੋਣ ਦਾ ਪਰਚਾ ਵੀ ਭਾਣਨੇ ਨੇ ਕਿਸੇ ਕੋਲ ਚੈਨੀ ਖੋਲੀ ਜੀ ਹੁਣ ਤਾਂ ਬੋਲੋ ਯਾਰ ਹੁਣ ਤਾਂ ਬੋਲੋ ਕੁਛ ਇਹਨੇ ਕਹ ਰਿਹਾ ਸੌਣਦੂ ਕੀ ਮਾਰੇ ਪਰ ਉਹ ਨਹੀਂ ਬਾਈ ਨੇ ਪਿਛਲੇ 10 ਸਾਲਾਂ ਤੋਂ ਕੀ ਮਾਰਿਆ ਕਰਦਾ ਲੈ ਲਾਉਣਾ ਇਹਦੇ ਅਖਰ ਕੀ ਹੋਈ ਹੈ ਹੂੰ ਇਸ ਤਰ੍ਹਾਂ ਬਾਈ ਸੋਨੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਜਵਾਬ ਦੇਣਾ ਯਾਰ ਅਸੀਂ ਤਾਂ ਭਰਾਵੋ ਤੁਹਾਨੂੰ ਠੀਕ ਹੈ ਤੁਹਾਡੀ ਮਰਜ਼ੀ ਹੈ ਘਰਾਂ 'ਚ ਬੈਠੇ ਰਹੋ ਤੁਹਾਡੀ ਮਰਜ਼ੀ ਹੈ ਠੀਕ ਹੈ ਬੋਲਣ ਵਾਲੇ ਇੱਥੇ ਜਿਹੜੇ ਬੱਚੇ ਆ ਮਾੜੇ ਮੋਟੇ ਉਮਰਵਾ ਦੇਣਗੇ ਜਾਂ ਜਿਲਸਾ ਦੇਣਗੇ ਠੀਕ ਹੈ ਫਿਰ ਉਹਦੂ ਵਾਰ ਕਰੀ ਜੋ ਭੋਗਾਂ ਦੇ ਕੱਠ ਜਾਂ ਮਰੋ ਮਾਰੀ ਜੋ ਚੀਕਾਂ ਬੰਦਾ ਤਾਂ ਚੰਗਾ ਸੀ ਯਾਰ ਚੰਗੀ ਗੱਲ ਕਰਦਾ ਸੀ ਔ ਸਿੱਤਿਆ ਪਿਆ ਜੇਲਾਂ 'ਚ ਪਹਿਲਾਂ ਜੋਗਮਾਲ ਹੈ ਬਾਈ ਪਹਿਲਾਂ ਹੁਣ ਹੁਣ ਸਾਮੋ ਨੇ ਹੁਣ ਸਾਮੋ ਇਹੀ ਬੰਦਨ ਸਾਹਿਬ ਆ ਰਹਿ ਗਿਆ ਬੰਦਨ ਸਾਹਿਬ ਬੇਰਤੀ ਆ ਸਾਨੂੰ ਬਾਈ ਬਣ ਕੇ ਕਿ 29 ਤਰੀਕ ਨੂੰ ਕਾਠਾ ਬਾਈ ਜੇ ਹੈਗਾ ਅੰਦਰ ਕੋਈ ਰੋ ਹੈਗਾ ਜੀ ਜਜ਼ਬਾਤ ਮਾੜੇ ਮੋਟੇ ਜਉਂਦੇ ਜਾਗਦੇ ਟੈਟਰ ਟਾਲੀਆਂ ਲੈ ਕੇ ਤੇ ਬਾਈ ਟੈਟਰ ਟਾਲੀਆਂ ਲੈ ਕੇ ਕੋਈ ਮਰਜ਼ੀ ਸਾਧਨ ਲੈ ਕੇ ਪਿੰਡ ਕੋਟਦੂਣਾ ਜ਼ਿਲ੍ਹਾ ਬਰਨਾਲੇ ਦਾ ਪਿੰਡ ਆ ਤਾਂ ਹਰ ਹਾਲ ਦੇ ਵਿੱਚ ਹਰ ਬੰਦਾ ਅਥੇ ਬਣਨਾ ਚਾਹੀਦਾ ਸੰਗੀਆਂ ਮਾਮਾ ਭੈਣਾ ਨੌਜਵਾਨ ਬਜ਼ੁਰਗ ਹਰ ਹਾਲ ਤੋਂ ਚ ਪਹੁੰਚੋ ਜੇ ਚਾਹੁੰਦੇ ਆ ਇਹ ਭਾਨੇ ਨੂੰ ਇਹ ਜਬਰ ਤੋਂ ਬਚਾਇਆ ਜਾਵੇ ਜਬਰ ਹੈ ਤੇ ਜ਼ੁਲਮ ਹੈ ਤਸ਼ੱਦਦ ਹੈ ਇਹ ਪਤਾ ਨਹੀਂ ਕੀ ਕੁਛ ਕਰਨਗੇ ਉੱਥੇ ਅੱਜ ਬੰਦੇ ਰਾਤ ਨੂੰ ਫੇਰ ਕੀ ਕਰਾਊਗਾ ਉੱਥੇ ਵੀ ਅੱਗੇ ਘਟ ਹੋਈ ਅੱਜ ਹੋਰ ਕਰੂ ਇਹਦੇ ਨਾਲ ਆਪਾਂ ਦੇਖਦੇ ਰਹੇ ਹਾਂ ਕਿਵੇਂ ਗੁਕਤੰਗਾ ਦੇ ਵਿੱਚ ਮਿਰਚਾਂ ਪਾ ਦਿੰਦੇ ਆ ਕੀ ਕੁਛ ਕਰਦੇ ਨੇ ਪਤਾ ਨਹੀਂ ਕੀ ਹੋਣਾ ਅੱਜ ਇਹਦੇ ਨਾਲ ਪਰ ਇਹ ਹਲੇ ਵੀ ਨਾ ਜਾ ਕੇ ਖਲੇਬਿਨਾ ਸੋਚਿਆ ਫੇਰ ਅਬ ਰੱਖਾ ਬੰਦਾ ਕੰਮ ਕੋਈ ਹੋ ਨਹੀਂ ਰਿਹਾ ਡਾਂਗਾਂ ਨਾਲ ਦਬਾਉਂਦੇ ਆ ਬਿਲਕੁਲ ਕੰਮ ਕੋਈ ਨਹੀਂ ਹੋ ਰਿਹਾ ਡਾਂਗਾਂ ਨਾਲ ਦਬਾਉਂਦੇ ਆ ਬਸ ਕੰਮ ਕੋਈ ਹੋ ਨਹੀਂ ਰਿਹਾ ਲੋਕ ਤਰਾ ਤਰਾ ਕਰਦੇ ਆ ਚਿੱਟੇ ਨਾਲ ਮਰੀ ਜਾਂਦੇ ਆ ਜਵਾਨੀ ਬਾਹਰ ਭੱਜੀ ਜਾਂਦੀ ਆ ਵੇਰਜਗਾਰੀ ਇੰਨੀ ਵੱਧ ਗਈ ਬੁਰਾ ਹਾਲ ਹੋਇਆ ਪਿਆ ਨਾ ਕਿਸਾਨਾਂ ਨੂੰ ਕੁਝ ਮਿਲਦਾ ਉਹ ਵੀ ਦਵਾਗੇ ਧਰਨੇ ਦੇ ਉੱਤੇ ਹੋਏ ਨੇ ਨਾ ਮਜ਼ਦੂਰਾਂ ਨੂੰ ਕੁਝ ਦਿੱਤਾ ਉੱਤੇ ਦੀ ਕਨਕ ਘੱਟਦੀ ਕੇਦੇ ਬਜੀਫੇ ਘੱਟਦੇ ਕਦੇ 100000 ਰੁਪਇਆ ਆਇਆ ਗੁਰੂ ਖਾਤੇ ਚ ਕੱਖ ਨਹੀਂ ਹੋਇਆ ਪਤਾ ਵੀ ਹੁਣ ਲੋਕ ਆ ਗੱਲਾਂ ਪੁੱਛਣਗੇ ਪਿੰਡਾਂ ਦੇ ਹੀ ਜਾਵਾਂਗੇ ਮੁੱਦੇ ਲਿਜਾਉਣ ਦੀਆਂ ਗੱਲਾਂ ਨੇ ਕਦੇ ਕਹਿੰਦੇ ਸਾਡੇ ਕੋਲੇ ਖੁਸ਼ੀ ਆਉਣ ਵਾਲੀ ਐ ਮੁੱਦਾ ਲਿਜਾਉਣ ਦੀ ਗੱਲ ਐ ਆਉਣ ਲੈ ਦਿਨਾਂ ਦੇ ਵਿੱਚ ਪਤਾ ਨਹੀਂ ਆਏ ਕਹਿੰਦੇ ਸਾਡੇ ਕੋਲੇ ਬੱਚਾ ਆ ਗਿਆ ਇਹਨੂੰ ਜੀ ਲਈ ਫਿਰੋਜੀ ਆ ਛੋਟਾ ਜੀ ਬੱਚਾ ਜੀ ਇਹ ਵੋਟ ਪਾ ਪਿੰਡਾਂ 'ਚ ਹੁਣ ਜੇ ਆਪਾਂ ਦੇਖਦੇ ਪਹਿਲਾਂ ਗੱਲਾਂ ਨਾਲ ਗੱਲਾਂ ਦੇ ਕਰਾ ਲੈਣ ਵੋਟਾਂ ਲੈ ਕੇ ਆ ਫਿਰ ਬੱਚਾ ਲਿਜਾ ਕੇ ਲੋਕਾਂ 'ਚ ਫੜਾ ਦਿਆ ਕਰਨਗੇ ਵਿਆਹ ਲਓ ਜੀ ਛੋਟਾ ਜਿਹਾ ਵਾਕ ਐ ਲੋਕ ਕਹਿੰਦੇਗਾ ਅੱਛਾ ਸਾਡੇ ਮੁੱਖ ਮੰਤਰੀ ਦਾ ਬੱਚਾ ਹੈ ਕੰਪੈਨ ਚਲਾਊ ਆਉਣ ਵਾਲੇ ਦਿਨਾਂ 'ਚ ਕੰਪੈਨ ਵੀ ਚਲਾਊ ਹਾੜੀ ਵੀ ਵੱਡੂ ਹਾਂ ਸਾਰੇ ਡਰਾਮੇ ਕਰ ਲਏ ਇਹਨਾਂ ਨੇ ਮੈਂ ਛੋਡੇ ਵਰਗਾ ਮੈਂ ਇੰਜਣਾ ਮੁੰਨੇ ਪੈਂਦਾ ਰਿਹਾ ਲਾ ਕੇ ਮੱਛਰਦਾਨੀ ਆ ਮੈਂ ਆਛੇ ਦੇ ਹੈਂਡਲ ਮਾਰਦਾ ਰਿਹਾ ਮੈਂ ਜੈਨ ਟੋਰੀਆਂ ਬਦਲਦਾ ਰਿਹਾ ਇਹ ਸਾਰੇ ਡਰਾਮੇ ਹਲੇ ਚਲਾਉਣੇ ਆ ਹੋਰ ਪਤਾ ਨਹੀਂ ਕੀ ਕਰ ਰਹੇ ਆ ਇਹਨਾਂ ਦਾ ਬੋਰਡ ਲੱਗ ਗਿਆ ਨਾ ਬੱਚੇ ਵਾਲੇ ਪਤਾ ਹੀ ਨਹੀਂ ਕੁਛ ਵੀ ਇਹ ਬੋਰਡ ਵਿੱਚ ਵਾ ਕੇ ਰੱਖ ਸਕਦੇ ਆ ਬੋਰਡ ਬੋਰਡ ਲੱਗ ਸਕਦੇ ਮੁੱਖ ਮੰਤਰੀ ਦੇ ਘਰੇ ਭਾਈ ਬੱਚਾ ਹੋਇਆ ਕੋਈ ਰਿਮੋਟ ਲਾ ਰਹੇ ਆ ਜੀ ਰਣਾ ਵੇਜ ਬਹੁਤ ਹੋਊਗਾ ਭਾਈ ਇਹ ਆ ਤੁਹਾਡੀ ਮਰਜ਼ੀ ਆ ਭਲਾ ਬੋ ਅਸੀਂ ਬੋਲਦੇ ਆ ਜਗਾਉਨੇ ਆ ਆਪਣਾ ਫਰਜ਼ ਆ ਸਾਡੀ ਦਾ ਜ਼ਮੀਰਾਂ ਇਹ ਯਾਦ ਨਹੀਂ ਜਿੰਦੀਆਂ ਕਿ ਜਦੋਂ ਪੰਜਾਬ ਨਾਲ ਧੱਕਾ ਹੋ ਰਿਹਾ ਜ਼ੁਲਮ ਹੋ ਰਿਹਾ ਪੰਜਾਬ ਮਾਰਿਆ ਲੁੱਟਿਆ ਕੁੱਟਿਆ ਬਰਬਾਦ ਕੀਤਾ ਜਾ ਰਿਹਾ ਸਾਡੀ ਬੋਲੀ ਸਾਡੇ ਪਾਣੀ ਸਾਡੇ ਇਤਿਹਾਸ ਸਾਡੇ ਵਿਰਸੇ ਤਾਂ ਪਿੰਡ ਪਿੰਡ ਫਿਰਦੇ ਆ ਅੱਜ ਵੀ ਪਿੰਡ ਅਸੀਂ ਹੁਣ ਐਸ ਵੇਲੇ ਆ ਪਿੰਡ ਬਈ ਇਹਦਾ ਚੱਠੇ ਵਾਲਾ ਸਿੰਘਾ ਵਾਲਾ ਰੰਦਾ ਵੇ ਇੰਨੇ ਜ਼ਮੀਰਾਂ ਦੇ ਕੱਲੇ ਔਦਿਆਂ ਨਾਲੀ ਦੱਬੀਆਂ ਪਈਆਂ ਨੇ ਉਹਨਾਂ ਨੂੰ ਆਏ ਗਏ ਸ਼ਾਮ ਨੂੰ ਤੁਸੀਂ ਸ਼ਾਮ ਨੂੰ ਜਦੋਂ ਸੌਣੇ ਹੋ ਮੌਤ ਤੱਕ ਅਦੋਰੀਆਂ ਤੁਸੀਂ ਇੱਕ ਵਾਰੀ ਯਾਦ ਕਰ ਵੀ ਸਾਡੇ ਪੰਜਾਬ 'ਚ ਕੀ ਹੋ ਰਿਹਾ ਥੱਲੇ ਇੱਕ ਔਦਾ ਲਾਤਾ ਕੋਈ ਬਲਾਕ ਲਾਤਾ ਥੱਲੇ ਔਦਾਂ ਔਤਿਆਂ ਪੱਛੀ ਆਉਂਦੀਆਂ ਜ਼ਮੀਰਾਂ ਨੂੰ ਥੱਲੇ ਦੱਬੀਆਂ ਨੇ ਨਹੀਂ ਨਹੀਂ ਪਾਨਾ ਦੇ ਝੋਟਾ ਫੇਰ ਸਿਸਟਮ ਚੋਂ ਪੈਦਾ ਹੋਇਆ ਜੇ ਸਰਕਾਰਾਂ ਕਰਨ ਪਾਨਾ ਝੋਟ ਦੀ ਕੀ ਲੋੜ ਹੀ ਨਹੀਂ ਇੰਜਰੀ ਮੋਦੀ ਸੁਣਦਾ ਪਹਿਲਾ ਇਹ ਕਹਿੰਦਾ ਸੀ ਬਾਈ ਬਣਾਉਂਦੇ ਹੈਲੀਕਾਪਟਰ ਚੋ ਅੱਗ ਨਹੀਂ ਦਿੰਦੀ ਚੁੱਲਿਆਂ ਦੀ ਗਰੀਬਾਂ ਦੇ ਹੁਣ ਇਹਦਾ ਜਹਾਜ਼ ਕਿਹੜਾ ਗਲੀਆਂ ਚ ਚੱਲਦਾ ਬਾਈ ਗੰਨਮੈਣ ਦੇਖ ਲੈ ਕਿ ਬਾਈ ਆਪਣੇ ਗੰਨਮੈਣ ਆ ਸਾਰੇ ਤਾਂ ਕੋਈ ਸਕਿਉਰਟੀ ਹੈ ਜੀ ਕੀ ਬਦਲਿਆ ਢੱਕਾ ਨਹੀਂ ਬਦਲਿਆ ਇਕੱਲੇ ਆਪਿਆ ਉਧਰੋਂ ਜੋ ਕਹਿੰਦੇ ਨੇ ਉਹੀ ਕੁਛ ਕਰਦਾ ਹੈ ਠੀਕ ਆ ਬਾਈ 18 ਤਰੀਕ ਨੂੰ ਮਿਲਦੇ ਆ ਤੇ ਪੀੜ ਅੰਦਰ ਉੱਠੇ ਬਾਈ ਬਣ ਕੇ ਕਿ ਨਹੀਂ ਯਾਰ ਭਾਨੇ ਨਾਲ ਨਹੀਂ ਹੋ ਰਿਹਾ ਸਾਡੇ ਨਾਲ ਹੋ ਰਿਹਾ ਬਾਰੀ ਸਾਰਿਆਂ ਦੀ ਉਹਨੇ ਯਾਦ ਰੱਖਿਓ ਬਖਸ਼ਾ ਕੋਈ ਤੁਹਾਨੂੰ ਜੜਾ ਅਹੀਂ ਜਾ ਕੇ ਖੜਗੇ ਬਈ come <coughs>